ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, DASS ਬ੍ਰਾਂਡ ਦੇ ਕੱਟ ਪੀਸ ਆਏ ਜੀ ਸਾਡੇ ਕੋਲੇ। ਪੀਸ ਆਏ ਸਾਡੇ ਕੋਲੇ ਕ੍ਰਸ਼ ਸ਼ਿਮਰ ਦੇ, ਪਿਓਰ ਪਿਓਰ ਨੈਚੁਰਲ ਕਰੇਵ ਦੇ, ਕਰੇਵ ਦੇ ਜੀ ਆਏ ਆ। ਬਹੁਤ ਹੀ ਨਿਊ ਤਰ੍ਹਾਂ ਦਾ ਸਟੱਫ ਮਿਲੂਗਾ ਸਾਨੂੰ। ਮਸਲੀਨ ਦੇ ਆਏ ਆ ਜੀ, ਚਨੂਨ ਦੇ ਆਏ ਆ ਜੀ, ਔਰਗੈਂਜ਼ਾ ਦੇ ਆਏ ਆ, ਸਭ ਤਰ੍ਹਾਂ ਦੇ ਤੁਹਾਨੂੰ ਕੱਟ ਪੀਸ ਮਿਲਣ ਵਾਲੇ ਆ। ਇੱਕ ਨਿਊ ਸਟੱਫ ਆਇਆ ਸਾਡੇ ਕੋਲੇ, ਬਰਬਰੀ ਸ਼ਿਮਰ ਦੇ ਵਿੱਚ ਵੀ ਆਇਆ ਜੀ, ਤੇ ਬਹੁਤ ਤਰ੍ਹਾਂ ਦਾ ਨਿਊ ਨਿਊ ਸਟੱਫ ਦੇ ਕੱਟ ਪੀਸ ਸਾਡੇ ਕੋਲੇ ਅਵੇਲੇਬਲ ਹੈ। ਜੇਕਰ ਤੁਸੀਂ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਐਦਾਂ ਦੇ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਪਲੀਜ਼ ਜੇਕਰ ਤੁਸੀਂ ਐਦਾਂ ਦੇ ਸਾਡੇ ਕੋਲੋਂ ਕੱਟ ਪੀਸ ਲੈਣੇ ਆ, ਬਹੁਤ ਹੀ ਫੈਂਸੀ ਸੂਟ, ਪਾਰਟੀ ਵੇਅਰ ਸੂਟਾਂ ਵਾਲੇ ਕੱਟ ਪੀਸ ਲੈਣੇ ਆ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਹੁਣ ਅਸੀਂ ਤੁਹਾਨੂੰ ਪੀਸ ਦਿਖਾਵਾਂਗੇ ਓਪਨ ਕਰਕੇ, ਬਾਹਰ ਕੱਢ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਪੀਸ ਸਾਡੇ ਕੋਲੇ ਅਵੇਲੇਬਲ ਹੈ। ਦੇਖ ਸਕਦੇ ਹੋ ਸਾਡੇ ਕੋਲੇ ਆਇਆ ਜੀ ਕ੍ਰਸ਼। ਕ੍ਰਸ਼ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਕ੍ਰਸ਼ ਦੇ, ਬਹੁਤ ਹੀ ਪਿਆਰੇ ਡਿਜ਼ਾਈਨਰ ਪੀਸ ਰਹਿਣਗੇ ਜੀ। ਠੀਕ ਹੈ ਜੀ, ਗੋਲਡ ਕ੍ਰਸ਼ ਰਹੂਗੀ ਜੀ ਇਹ, ਗੋਲਡ ਕ੍ਰਸ਼ ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ, ਕੋਈ ਐਦਾਂ ਦਾ ਨਹੀਂ ਹੈਗਾ ਵੀ ਚੁਭਣ ਵਾਲਾ ਸਟਾਫ ਹੋਊਗਾ ਜੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ, ਚੈੱਕ ਕਰੀ ਚਲੋ ਜੀ। ਠੀਕ ਹੈ ਜੀ, ਕ੍ਰਸ਼ ਦੇ ਪੀਸ ਰਹਿਣਗੇ। ਇਸ ਤੋਂ ਅੱਗੇ ਰਹਿਣਗੇ ਪਿਓਰ ਕਰੇਵ ਦੇ ਪੀਸ, ਦੇਖ ਸਕਦੇ ਹੋ ਤੁਸੀਂ, ਪਿਓਰ ਕਰੇਵ ਦੇ ਪੀਸ ਰਹਿਣ ਵਾਲੇ ਆ ਜੀ। ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਮਸਲੀਨ ਦੇ ਰਹਿਣਗੇ ਜੀ ਪੀਸ, ਮਸਲੀਨ ਦੇ ਕ੍ਰਿਸਟਲ ਸ਼ਿਮਰ ਦੇ ਰਹਿਣਗੇ ਜੀ। ਨਾਲ ਤੁਹਾਨੂੰ ਵਿਦ ਬਾਟਮਾਂ ਵੀ ਮਿਲਣਗੀਆਂ, ਵਿਦ ਬਾਟਮ ਵੀ ਮਿਲੂਗੀ। ਚਨੂਨ ਦੇ ਰਹਿਣਗੇ, ਟੈਬੀ ਦੇ ਰਹਿਣਗੇ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਆਹ ਦੇਖੋ ਜੀ, ਕ੍ਰਸ਼ ਦੇ ਚਨੂਨ, ਜਿਹੜਾ ਚਨੂਨ ਸਟੱਫ ਦੇ ਵਿੱਚ ਰਹੂਗਾ ਜੀ, ਨਾਲ ਬਾਟਮ ਮਿਲੂਗੀ ਤੁਹਾਨੂੰ, ਕ੍ਰਿਸਟਲ ਸ਼ਿਮਰ ਮਿਲੂਗੀ ਜੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਸ ਤੋਂ ਅੱਗੇ ਤੁਹਾਨੂੰ ਮਿਲਣਗੇ ਮਸਲੀਨ, ਸ਼ਿਮਰ ਮਸਲੀਨ ਦੇ ਪੀਸ ਵੀ ਮਿਲਣਗੇ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਮਿਲਣਗੇ ਤੁਹਾਨੂੰ ਬਰਬਰੀ ਸ਼ਿਮਰ ਦੇ ਵਿੱਚ, ਬਹੁਤ ਪਿਆਰੇ ਪੀਸ ਰਹਿਣਗੇ ਜੀ। ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਪਿਆਰੇ ਡਿਜ਼ਾਈਨ ਰਹਿਣ ਵਾਲੇ ਆ ਜੀ, ਪਿਆਰੇ ਪਿਆਰੇ ਡਿਜ਼ਾਈਨ ਮਿਲਣਗੇ ਤੁਹਾਨੂੰ ਇਹਦੇ ਵਿੱਚ। ਮਸਲੀਨ ਦੇ ਸੂਟ ਰਹਿਣਗੇ, ਵਿਦ ਦੁਪੱਟਾ ਵੀ ਮਿਲੂਗਾ ਤੁਹਾਨੂੰ, ਮਸਲੀਨ ਦੇ ਸੂਟਾਂ ਨਾਲ ਵਿਦ ਦੁਪੱਟਾ ਵੀ ਮਿਲਣ ਵਾਲਾ। ਸਾਰੇ ਪੀਸ ਬਹੁਤ ਹੀ ਪਿਆਰੇ ਆ ਜੀ, ਬਹੁਤ ਸਾਰੇ ਪੀਸ ਸਾਡੇ ਕੋਲੇ ਅਵੇਲੇਬਲ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਸਟੱਫ ਦੇਖੋ ਜੀ, ਇਹ ਵੈਲਵਟ ਫੀਲਿੰਗ ਵਾਲਾ ਸਟੱਫ ਹੈ, ਬਹੁਤ ਪਿਆਰਾ ਸਟੱਫ ਰਹਿਣ ਵਾਲਾ ਜੀ ਇਹ, ਬਹੁਤ ਹੀ ਪਿਆਰੇ ਪਿਆਰੇ ਪੀਸ ਮਿਲਣ ਵਾਲੇ ਆ ਜੀ। ਇਸ ਤੋਂ ਅੱਗੇ ਤੁਹਾਨੂੰ ਚੈੱਕ ਟੈਬੀ ਮਿਲੂਗੀ, ਇਹ ਵਾਲਾ ਇੱਕ ਨਿਊ ਸਟੱਫ ਆਇਆ ਜੀ, ਬਹੁਤ ਹੀ ਸ਼ਾਈਨ ਵਾਲਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਚੈੱਕ ਕਰੀ ਚਲੋ ਪ੍ਰਿੰਟ ਇਹਦੀ ਇਹਦੀ ਸਿੱਧੀ ਇਹ ਵਾਲਾ ਪ੍ਰਿੰਟ ਸਿੱਧਾ ਪਾਸਾ ਜੀ ਇਹਦਾ। ਬਹੁਤ ਪਿਆਰੇ ਪ੍ਰਿੰਟ ਮਿਲਣ ਵਾਲੇ ਆ ਜੀ ਤੁਹਾਨੂੰ। ਹਾਂਜੀ, ਜਿਹੜਾ ਇਹ ਵਾਲਾ ਸਟੱਫ ਹੈ ਵੈਲਵਟ ਫੀਲ ਵਾਲਾ ਜੀ, ਠੀਕ ਹੈ ਜੀ। ਚਨੂਨ ਸਟੱਫ ਰਹੂਗਾ, ਪਰ ਇਹਦੀ ਫੀਲਿੰਗ ਉੱਪਰ ਰਹੂਗੀ ਵੈਲਵਟ ਦੀ ਤਰ੍ਹਾਂ। ਬਹੁਤ ਹੀ ਸੌਫਟ ਵਾਲਾ ਸਟੱਫ ਰਹਿਣ ਵਾਲਾ ਨਿਊ ਸਟੱਫ ਹੈ ਜੀ ਇਹ। ਇਹ ਕ੍ਰਿਸਟਲ ਸ਼ਿਮਰ ਦੇ ਵਿੱਚ ਰਹਿਣਗੇ, ਦੇਖ ਸਕਦੇ ਹੋ ਤੁਸੀਂ। ਕ੍ਰਸ਼ ਦੇ ਵਿੱਚ ਰਹਿਣਗੇ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਹ ਵਾਲੇ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਪਿਓਰ ਕਰੇਬ ਦੇ ਵਿੱਚ ਰਹਿਣਗੇ ਜੀ ਇਹ ਵਾਲੇ ਪੀਸ ਰਹਿਣਗੇ, ਬਿਲਕੁਲ ਪਿਓਰ ਕਰੇਬ ਦੇ ਵਿੱਚ ਜੀ, ਪਿਓਰ ਕਰੇਬ ਦੇ ਵਿੱਚ ਰਹਿਣ ਵਾਲੇ ਪੀਸ ਜੀ। ਇਹ ਵਾਲਾ ਦੇਖੋ ਜੀ, ਬਹੁਤ ਪਿਆਰੇ ਪੀਸ ਰਹਿਣਗੇ, ਵੈਲਵਟ ਫੀਲਿੰਗ ਦੀ ਤਰ੍ਹਾਂ ਹੈ। ਸਟੱਫ ਰਹੂਗਾ ਜਿਵੇਂ ਚਨੂਨ ਹੁੰਦਾ, ਪਰ ਇਹਦੀ ਫੀਲਿੰਗ ਹੈਗੀ ਵੈਲਵਟ ਦੀ ਤਰ੍ਹਾਂ ਜੀ। ਮੇਰੀ ਸ਼ਾਪ ਤੇ ਵਿਜ਼ਿਟ ਕਰੋ, ਐਦਾਂ ਦੇ ਪੀਸ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ, ਚੈੱਕ ਕਰ ਸਕਦੇ ਹੋ। ਵਿਦ ਤੁਹਾਨੂੰ ਕਈ ਸੂਟ ਐਦਾਂ ਦੇ ਆ ਜੀ, ਵਿਦ ਤੁਹਾਨੂੰ ਮਸਲੀਨ ਦੇ ਦੁਪੱਟੇ ਮਿਲਣਗੇ ਜੀ। ਦੇਖੋ ਜੀ, ਇਹ ਪਿਓਰ ਕਰੇਬ ਦਾ ਸੂਟ ਹੈ, ਉਹਦੇ ਨਾਲ ਮਸਲੀਨ ਦਾ ਸੇਮ ਦੁਪੱਟਾ ਮਿਲੂਗਾ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਨੀਚੇ ਪੀਸ ਦਿਖਾਇਆ ਸੀ ਅਸੀਂ, ਉਹਦੇ ਨਾਲ ਮਸਲੀਨ ਦਾ ਦੁਪੱਟਾ ਰਹੂਗਾ। ਦੇਖੋ ਜੀ, ਇਹ ਵਾਲਾ ਸੂਟ ਹੈ ਜੀ, ਦੇਖੋ ਇਹਦੇ ਨਾਲ ਤੁਹਾਨੂੰ ਐਦਾਂ ਹੀ ਮੈਚਿੰਗ ਦੁਪੱਟਾ ਮਿਲਣ ਵਾਲਾ ਜੀ। ਟੈਬੀ ਸਟੱਫ ਵੀ ਮਿਲੂਗਾ। ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਦਾਂ ਦੇ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਥੋੜੇ ਜਿਹੇ ਪੀਸ ਅਸੀਂ ਦਿਖਾਵਾਂਗੇ ਓਪਨ ਕਰਕੇ ਜੀ, ਥੋੜੇ ਜਿਹੇ ਪੀਸ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਹਾਂਜੀ, ਹੁਣ ਅਸੀਂ ਤੁਹਾਨੂੰ ਥੋੜੇ ਜਿਹੇ ਪੀਸ ਓਪਨ ਕਰਕੇ ਦਿਖਾਵਾਂਗੇ। ਜਿਹੜੇ ਪੀਸ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਦੇਖੋ ਜੀ, DASS ਬ੍ਰਾਂਡ ਦੇ ਪੀਸ ਰਹਿਣਗੇ ਸਾਡੇ ਕੋਲੇ। ਤੁਹਾਨੂੰ ਦਿਖਾਵਾਂਗੇ ਜੀ ਕ੍ਰਸ਼, ਕ੍ਰਸ਼ ਦੇ ਵਿੱਚ ਦਿਖਾਉਣ ਵਾਲੇ ਆ, ਗੋਲਡ ਕ੍ਰਸ਼ ਪੀਸ ਰਹਿਣ ਵਾਲੇ ਆ। ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ ਇਹ, ਬਿਲਕੁਲ ਸੌਫਟ ਵੀ ਜੀ, ਹਾਰਡ ਕੋਈ ਹਾਰਡ ਨਹੀਂ, ਕੋਈ ਚੁੱਭਣ ਵਾਲੀ ਨਹੀਂ, ਬਿਲਕੁਲ ਸੌਫਟ ਸਟੱਫ ਰਹੂਗਾ ਜੀ ਇਹ, ਬਿਲਕੁਲ ਸੌਫਟ। DASS ਬ੍ਰਾਂਡ ਦੇ ਪੀਸ ਰਹਿਣੇ ਆ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਦੇਖੋ ਜੀ, ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਪ੍ਰਾਈਸ ਰਹੂਗੀ ਇੱਕ ਸੌ ਸੱਤਰ ਰੁਪਏ ਪਰ ਮੀਟਰ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਚੈੱਕ ਕਰੀ ਚਲੋ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ ਇਹ। ਕ੍ਰਸ਼ ਦੇ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਪ੍ਰਿੰਟ ਹੈ, ਬਹੁਤ ਜ਼ਿਆਦਾ ਟ੍ਰੈਂਡਿੰਗ ਪੀਸ ਹੈ ਜੀ। ਚੈੱਕ ਕਰੋ, ਆ ਦੇਖ ਸਕਦੇ ਹੋ ਤੁਸੀਂ ਉੱਪਰ ਸਟੈਂਪ ਲੱਗੀ ਹੋਈ DASS ਗਰੁੱਪ, ਠੀਕ ਹੈ ਜੀ। DASS ਗਰੁੱਪ ਦੇ ਪੀਸ ਰਹਿਣਗੇ। ਪ੍ਰਿੰਟ ਦੇਖੀ ਚੱਲੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ। ਗੋਲਡ ਕ੍ਰਸ਼ ਦੇ ਵਿੱਚ ਪੀਸ ਹੈ ਜੀ ਇਹ। ਪ੍ਰਿੰਟ ਦੇਖੋ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਚੈੱਕ ਕਰੋ ਜੀ, ਕੋਈ ਸ਼ਰਟ ਪੀਸ ਰਹੂਗਾ ਜੀ, ਕੋਈ ਸੂਟ ਰਹੂਗਾ ਜੀ ਪੂਰਾ। ਦੇਖ ਸਕਦੇ ਹੋ ਤੁਸੀਂ ਪ੍ਰਿੰਟਿੰਗ ਦੇਖੋ ਜੀ, ਕਿੰਨੇ ਪਿਆਰੇ ਪ੍ਰਿੰਟ ਹੈ ਇਹਨਾਂ ਦੇ। ਬਹੁਤ ਸੋਹਣਾ ਤੁਹਾਡਾ ਪਾਰਟੀ ਵੇਅਰ ਸੂਟ ਬਣਨਾ ਜੀ, ਰੈਡੀ ਹੋਣਾ ਬਣ ਕੇ ਇਹਨਾਂ ਪੀਸਾਂ ਦੇ ਨਾਲ। ਇਹ ਛੋਟਾ ਪੀਸ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਪੂਰਾ ਸੂਟ ਹੋ ਸਕਦਾ ਜੀ, ਚਾਰ ਮੀਟਰ ਤੱਕ ਹੋ ਸਕਦਾ ਜੀ, ਚਾਰ ਸਾਢੇ ਚਾਰ ਤੱਕ ਰਹਿਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਗੋਲਡ ਕ੍ਰਸ਼ ਹੈ ਜੀ, ਬਿਲਕੁਲ ਸੌਫਟ ਵਾਲੇ ਪੀਸ ਹੈ, DASS ਗਰੁੱਪ ਹੈ, ਸਟੈਂਪ ਦੇਖ ਸਕਦੇ ਹੋ ਲੱਗੀ ਹੋਈ ਤੁਸੀਂ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ, ਕ੍ਰਸ਼ ਦੇ ਵਿੱਚ ਰਹੂਗਾ ਜੀ। DASS ਗਰੁੱਪ ਹੈ ਜੀ, ਹਰ ਪੀਸ ਤੇ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਸਟੱਫ ਬਹੁਤ ਹੀ ਸੌਫਟ ਹੈ ਜੀ, ਦੇਖ ਸਕਦੇ ਹੋ ਤੁਸੀਂ ਇਹਦੀ ਲਚਕ ਤੋਂ, ਬਹੁਤ ਸੌਫਟ ਹੈ, ਕੋਈ ਐਦਾਂ ਦਾ ਨਹੀਂ ਚੁਭਣ ਵਾਲਾ ਹੈ। ਪਰਪਲ ਸ਼ੇਡ ਦੇ ਵਿੱਚ ਹੈ। ਇਹ ਵਾਲਾ ਚੈੱਕ ਕਰੋ ਜੀ, ਚੈੱਕ ਕਰੀ ਚਲੋ ਜੀ, ਇਹ ਥੋੜਾ ਛੋਟਾ ਪੀਸ ਰਹੂਗਾ। ਚੈੱਕ ਕਰੀ ਚਲੋ, ਪ੍ਰਿੰਟ ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਪ੍ਰਾਈਸ ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹੂਗੀ ਜੀ, ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਨਾਲ ਰਹਿਣ ਵਾਲੇ ਆ ਪੀਸ। ਦੋ ਦੋ ਪੀਸ ਲੈ ਕੇ ਵੀ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ ਸੇਮ। ਦੇਖੋ ਜੀ, ਚੈੱਕ ਕਰੋ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਕ੍ਰਸ਼ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ ਹੈ ਜੀ। ਹਾਂਜੀ, ਇਹ ਟੈਬੀ ਦੇ ਪੀਸ ਰਹਿਣਗੇ ਜੀ। ਬਿਲਕੁਲ DASS ਬ੍ਰਾਂਡ ਦੀ ਬਿਲਕੁਲ ਸੌਫਟ ਵਾਲੀ ਟੈਬੀ ਆ, ਐਦਾਂ ਦਾ ਨਹੀਂ ਹੈਗਾ ਸਟੱਫ, ਇਹ ਖਿਸਕਣ ਵਾਲਾ ਸਟੱਫ ਹੈ ਜੀ, ਬਹੁਤ ਫਾਈਨ ਸਟੱਫ ਰਹੂਗਾ। DASS ਬ੍ਰਾਂਡ ਦੀ ਟੈਬੀ ਰਹੂਗੀ। ਪੂਰਾ ਸੂਟ ਵੀ ਮਿਲੂਗਾ, ਜੇਕਰ ਪਲੇਨ ਬਾਟਮ ਲੈਣੀ ਹੈ ਤੇ ਨਾਲ ਤੁਹਾਨੂੰ ਪਲੇਨ ਬਾਟਮ ਵੀ ਮਿਲੂਗੀ ਜੀ ਇਹਦੇ ਨਾਲ। ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਟੈਬੀ ਦੇ ਵਿੱਚ ਰਹਿਣ ਵਾਲਾ ਪ੍ਰਿੰਟ ਹੈ, ਨੇਵੀ ਬਲੂ ਦੇ ਵਿੱਚ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਕਾਫੀ ਮਹਿਰੂਨ ਜਿਹਾ ਕਲਰ ਹੈ, ਪ੍ਰਿੰਟ ਦੇਖੋ ਟੈਬੀ ਦੇ ਵਿੱਚ ਮਿਲੂਗਾ। DASS ਬ੍ਰਾਂਡ ਦੀ ਟੈਬੀ ਰਹੂਗੀ ਜੀ ਇਹ। ਇਹ ਵੀ ਟੈਬੀ ਦੇ ਵਿੱਚ ਮਿਲੂਗਾ ਜੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਕਾਫੀ ਟ੍ਰੈਂਡ ਰਿਹਾ ਜੀ ਇਹਨਾਂ ਪ੍ਰਿੰਟਾਂ ਦਾ। ਇਹ ਵਾਲਾ ਦੇਖੋ ਜੀ, ਨਾਲ ਮੈਚਿੰਗ ਬਾਟਮ ਵੀ ਮਿਲੂਗੀ ਤੁਹਾਨੂੰ, ਟੈਬੀ ਦੇ ਵਿੱਚ ਮਿਲੂਗਾ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਲਾਈਟ ਸ਼ੇਡ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ ਹੈ। ਇਹ ਵਾਲਾ ਬਲੈਕ ਪੀਸ ਮਿਲੂਗਾ ਤੁਹਾਨੂੰ ਫੇਰ। ਇਹ ਵੀ ਪੂਰਾ ਸੂਟ ਰਹਿਣ ਵਾਲਾ ਜੀ ਟੈਬੀ ਦਾ, ਦੇਖ ਸਕਦੇ ਹੋ ਤੁਸੀਂ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਚੈੱਕ ਕਰੋ ਜੀ ਪ੍ਰਿੰਟ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ, ਟੈਬੀ ਸਟੱਫ ਰਹਿਣ ਵਾਲਾ ਟੈਬੀ, ਠੀਕ ਹੈ ਜੀ। ਪਲੇਨ ਬਾਟਮ ਲੈ ਲਓ, ਸ਼ਰਟ ਪੀਸ ਰਹੂਗਾ ਜੀ ਇਹ, ਸ਼ਰਟ ਪੀਸ ਰਹਿਣ ਵਾਲਾ, ਬਿਲਕੁਲ ਸੌਫਟ ਸਟੱਫ ਹੈ ਜੀ, ਇੰਨਾ ਸੌਫਟ ਸਟੱਫ ਹੈ, ਗਰਮੀ ਦੇ ਵਿੱਚ ਵੇਅਰ ਹੋਣਾ ਜੀ ਇਹ ਵਾਲਾ ਸਟੱਫ। ਗਰਮੀ ਸੀਜ਼ਨ ਦੇ ਵਿੱਚ ਬਲੈਕ ਦੇ ਵਿੱਚ ਮਿਲਣਗੇ ਤੁਹਾਨੂੰ, ਪੂਰੇ ਸ਼ਰਟ ਪੀਸ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ ਬਲੈਕ ਦੇ ਵਿੱਚ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਕ੍ਰਿਸਟਲ ਸ਼ਿਮਰ ਦੇ ਵਿੱਚ ਮਿਲੂਗਾ ਜੀ ਇਹ, ਦੇਖ ਸਕਦੇ ਹੋ ਤੁਸੀਂ, DASS ਬ੍ਰਾਂਡ ਦਾ ਹੀ ਰਹੂਗਾ ਜੀ ਇਹ। ਇਹ ਵੀ ਕ੍ਰਿਸਟਲ ਸ਼ਿਮਰ ਦੇ ਵਿੱਚ ਮਿਲੂਗਾ ਜੀ, ਦੇਖ ਸਕਦੇ ਹੋ ਤੁਸੀਂ ਕਲਰ। ਇਹ ਵੀ ਕ੍ਰਿਸਟਲ ਸ਼ਿਮਰ ਦੇ ਵਿੱਚ ਮਿਲਣ ਵਾਲਾ, ਬੈਕ ਸਾਈਡ ਸਿੱਧੀ ਸਾਈਡ ਇਹ ਵਾਲੀ ਹੈ ਜੀ, ਇਹਦੀ ਪੁੱਠੀ ਸਾਈਡ ਹੈ ਜੀ ਇਹ, ਦੇਖੋ ਜੀ ਸਿੱਧੀ ਸਾਈਡ ਇਹਦੀ ਕ੍ਰਿਸਟਲ ਸ਼ਿਮਰ ਦੇ ਵਿੱਚ ਰਹੂਗਾ ਜੀ ਪ੍ਰਿੰਟ। ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਰਹਿਣ ਵਾਲੇ ਆ ਜੀ ਪੀਸ।
ਇਹ ਵਾਲਾ ਚੈੱਕ ਕਰੋ ਜੀ, ਮਸਲੀਨ ਦੇ ਵਿੱਚ ਰਹੂਗਾ ਜੀ। ਇਹ ਵੀ ਇਹਦੀ ਪੁੱਠੀ ਸਾਈਡ ਹੈ, ਮਸਲੀਨ ਦੇ ਵਿੱਚ ਰਹੂਗਾ, ਬਿਲਕੁਲ ਸੌਫਟ। DASS ਬ੍ਰਾਂਡ ਦੀ ਮਸਲੀਨ ਹੈ ਜੀ, DASS ਬ੍ਰਾਂਡ ਦੀ ਬਿਲਕੁਲ ਸੌਫਟ ਵਾਲੀ ਮਸਲੀਨ ਹੈ ਜੀ। ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਣੀ ਹੈ ਜੀ ਮਸਲੀਨ। ਮਾਊਸ ਕਲਰ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਮਾਊਸ ਕਲਰ ਹੈ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵਾਲੀ ਹੈਗੀ ਇਹਦੀ ਸਿੱਧੀ ਸਾਈਡ। ਪ੍ਰਿੰਟ ਦੇਖੋ ਜੀ, ਮਸਲੀਨ ਦੇ ਵਿੱਚ ਰਹੂਗਾ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਿਲਕੁਲ ਸੌਫਟ ਸਟੱਫ ਹੈ ਜੀ ਮਸਲੀਨ ਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕ੍ਰਿਸਟਲ ਸ਼ਿਮਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵੀ ਕ੍ਰਿਸਟਲ ਸ਼ਿਮਰ ਹੈ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਪ੍ਰਿੰਟ ਚੈੱਕ ਕਰੀ ਚਲੋ, ਇਹ ਮਸਲੀਨ ਦੇ ਵਿੱਚ ਰਹੂਗਾ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਸ਼ਾਰਟ ਪੀਸ ਰਹੂਗਾ ਜੀ ਇਹ। ਇਹ ਵੀ ਕ੍ਰਿਸਟਲ ਸ਼ਿਮਰ ਦਾ ਪ੍ਰਿੰਟ ਹੈ ਜੀ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਤੁਸੀਂ ਬਾਏ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਨ ਲਈ ਤੁਸੀਂ ਜੇਕਰ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਕਰਕੇ ਉਹਦੀ ਖੱਬੀ ਸਾਈਡ ਆਉਣਾ ਪਊਗਾ ਜੀ, ਪੁਲ ਦੇ ਨੀਚੇ ਹੀ, ਤੇ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਰਾਈਟ ਸਾਈਡ ਆਉਣਾ, ਪੁਲ ਦੇ ਨੀਚੇ ਨੂੰ ਰਾਈਟ ਸਾਈਡ ਆ ਕੇ ਪਹਿਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਵਾਲੇ ਪੀਸ ਲੈ ਸਕਦੇ ਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਜੀ। ਧੰਨਵਾਦ ਤੁਹਾਡਾ।